D C Group.
ਨੇ ਵੀ ਵੱਧ ਤੋਂ ਵੱਧ ਮਦਦ ਕਰਦੇ ਆ, ਕਰ ਸਕਦੇ ਉਨੀ ਕਰਨੀ ਚਾਹੀਦੀ ਆ। ਇਹ ਸਾਰਿਆਂ ਨੂੰ ਮੇਰੇ ਪਿੰਡ ਬੰਨਿਓ, ਪਿੰਡ ਦੀ ਪੰਚਾਇਤ ਬੰਨਿਓ, ਗੁਰਦੁਆਰਾ ਬੰਨਿਓ, ਹੋਰ ਸਾਰਿਆਂ ਨੂੰ ਰਲ ਕੇ ਬੇਨਤੀ।
ਪੱਠਿਆਂ ਦਾ ਵੀ ਹੈ ਕਿਸੇ ਕੋਲੇ ਪਿੰਡ ਚ ਪੱਠੇ।
ਵਾਹਿਗੁਰੂ
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ ਭਰਾਵੋ, ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ। ਸਾਰੇ ਨਗਰ ਨੇ ਇਸ ਬਣਾਇਆ ਪ੍ਰੋਗਰਾਮ ਵੀ ਭਾਈ ਆਪਾਂ ਹੜ੍ਹ ਪੀੜਤਾਂ ਦੀ ਮਦਦ ਕਰੋ। ਸਾਰੇ ਨਗਰ ਦੀ ਸੈਟਿਸਫਾਈ ਨਾਲ ਪੰਚਾਇਤ ਦੀ, ਗੁਰਦੁਆਰਾ ਸਾਹਿਬ ਕਮੇਟੀ ਦੀ, ਸਾਰਿਆਂ ਦੀ ਭਾਈ ਮੀਟਿੰਗ ਹੋ ਰਹੀ ਆ। ਅਸੀਂ ਜਿਹੜੇ ਸਾਡੇ ਨਗਰ ਲਤਾਲੇ ਦੇ ਐਨ ਆਰ ਆਈ ਵੀਰ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਵੀ ਅਸੀਂ ਗੁਰਦੁਆਰਾ ਸਾਹਿਬ ਦਾ ਅਕਾਊਂਟ ਦਿੱਤਾ ਯੂਨੀਅਨ ਬੈਂਕ ਦਾ, ਵੀ ਉਹਦੇ ਵਿੱਚ ਜਿੰਨੀ ਵੀ ਕਿਸੇ ਨੇ ਮਦਦ ਕਰਨੀ ਆ ਉਹ ਅਕਾਊਂਟ ਦੇ ਵਿੱਚ ਪੈਸੇ ਪਾ ਸਕਦੇ ਹੋ, ਕਿਉਂਕਿ ਉਹ ਅਕਾਊਂਟ ਆ ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਨਾਂ ਤੇ, ਕਮੇਟੀ ਦੇ ਨਾਂ ਤੇ ਖੁੱਲਿਆ ਹੋਇਆ ਤੇ ਸੈਕਟਰੀ ਸਾਹਿਬ ਵੀ ਸਾਰੇ ਉਹਨਾਂ ਦੀ ਜ਼ਿੰਮੇਵਾਰੀ ਸੰਭਾਲ ਰਹੇ ਆ। ਇਹਨਾਂ ਦੇ ਸਹਿਯੋਗ ਦੀ ਖਾਤਰ ਅਸੀਂ ਹੋਰ ਦੋ ਬੰਦੇ ਜਾਂ ਤਿੰਨ ਜਾਂ ਚਾਰ ਇਹਨਾਂ ਦੇ ਨਾਲ ਅਸੀਂ ਲਾਵਾਂਗੇ ਵੀ ਜਿਹੜੇ ਸਾਰਾ ਸਿਸਟਮ ਚਲਾਉਣਗੇ। ਇੰਨੀ ਇੰਨੀਆਂ ਹੀ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰ ਉਹ ਵੀ ਚਾਹੇ ਕੋਈ ਸੌ ਡਾਲਰ ਪਾਉਂਦਾ, ਦੋ ਸੌ ਪਾਉਂਦਾ, ਜਿੰਨੀ ਵੀ ਕਿਸੇ ਦੀ ਹਿੰਮਤ ਉਹਨਾਂ ਕੁ ਪਾ ਦੂ, ਪੈਸੇ ਇਕੱਠੇ ਹੋ ਜਾਣਗੇ। ਉਹਦੇ ਨਾਲ ਭਾਈ ਆਪਾਂ ਸਮਾਨ ਵੀ ਖਰੀਦ ਸਕਦੇ ਹਾਂ।
ਜਦੋਂ ਜਾਣਾ ਸੀ।
ਪੂਰੇ ਸਾਰੇ ਇਕੱਠੇ ਹੋ ਕੇ ਜਾਣ।
ਟਰਾਲੀ ਤਾਂ ਬਣ ਜਾਣੀ ਹੈ, ਕੋਈ ਵੱਡੀ ਗੱਲ ਨਹੀਂ।
ਹਾਂ, ਉਹ ਤਾਂ ਸਦਾ ਬਹਾਰ ਆ ਜੀ। ਉਹ ਤਾਂ ਉਹਦਾ ਤਾਂ ਫਾਇਦਾ ਨਹੀਂ। ਤੂੜੀ ਦੇ ਅਚਾਰ ਨਾਲ।